ਦਰੰਦਾਰਨ ਪੁਲਿਸ ਨੇ ਅਭਿਮਨਿ ਰਾਣਾ ਐਸਐਸਪੀ ਸਾਹਿਬ ਦੀ ਸੁਪਰਵੀਜ਼ਨ ਹੇਠ ਇੱਕ ਬੰਦਾ ਗ੍ਰਿਫਤਾਰ ਕੀਤਾ ਜਿਹਦਾ ਨਾਮ ਸ਼ੈਨਾਜ਼ ਹੈ ਇਹ ਬਟਾਲੇ ਦਾ ਰਹਿਣ ਵਾਲਾ 30 ਸਾਲ ਉਮਰ ਹੈ 2014 ਚ ਇਲਵੈਲਿਡ ਪਾਸਪੋਰਟ ਤੋਂ ਯੂਐਸ ਗਿਆ ਸੀਗਾ ਹੀ ਇਜ਼ ਇਨ ਅਮੰਗ ਦਾ ਐਫਬੀਆਈ ਦੀ ਮੋਸਟ ਵਾਂਟਡ ਲਿਸਟ ਦਾ ਇੱਕ ਬੰਦਾ ਸੀਗਾ ਇਹ ਡਰਗ ਕਾਟਲ ਚਲਾਰੇ ਸੀਗੇ ਯੂਐਸ ਵਿੱਚ ਜਿੱਥੋਂ ਕੋਲੰਬੀਆ ਤੋਂ ਇੱਕ ਕੁਕੀਨ ਜਿਹੜੀ ਹੈ ਉਹ ਟਰਾਂਸਪੋਰਟ ਕਰਦੇ ਸੀਗੇ ਵੱਖ-ਵੱਖ ਸਟੇਟਸ ਆਫ ਯੂ ਐਸ ਐਂਡ ਕੈਨੇਡਾ 2023 ਤੋਂ ਬਾਅਦ ਐਫ ਬੀ ਆਈ ਦੀ ਸੂਈ اٹਕੀ ਹੋਈ ਸੀਗੇ ਨਾ ਤੇ ਐਫ ਬੀ ਆਈ ਨੇ ਸੱਤ ਮੈਂਬਰ ਚੋਂ ਛੇ ਮੈਂਬਰ ਗ੍ਰਫਤਾਰ ਕਰ ਲਏ ਇਹ ਸ਼ੈਨਾਜ਼ ਜਿਹੜਾ ਸੀਗਾ ਜਦ ਉੱਥੇ ਥੋੜਾ ਥਿੰਗਸ ਗਾਟ ਹਿਟਡ ਅਪ ਇਹ ਇੰਡੀਆ ਪੱਛ ਕੇ ਆ ਗਿਆ ਜੀ ਤੇ ਹਿਊਮਨ ਇੰਟੈਲੀਜੈਂਸ ਜਿਹੜੀ ਸੀਗੀ ਤਰੰਦਾਰਨ ਪੁਲਿਸ ਦੀ ਉਹ ਲੱਗੀ ਹੋਈ ਸੀਗੀ ਜੀ ਤੇ ਇਹਨੂੰ ਗ੍ਰਿਫਤਾਰ ਕੱਲ ਰਾਤ ਨੂੰ ਕੀਤਾ ਹੈ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਇਹ ਨਿਕਲ ਕੇ ਆਇਆ ਹੈ ਕਿ ਪਰ ਵਿਕ ਕੋਲ ਸੈਂਟਰਲ ਐਂਡ ਸਾਊਥ ਅਮਰੀਕਾ ਤੋਂ ਇਹ 600 ਕਿਜੀ ਆਫ ਕੋਕੀਨ ਜਿਹੜੀ ਸੀਗੀ ਉਹ ਵੱਖ-ਵੱਖ ਸਟੇਟਸ ਯੂਨਾਈਟਿਡ ਸਟੇਟਸ ਤੇ ਕੈਨੇਡਾ ਚ ਇਹ ਡਿਸਟ੍ਰੀਬਿਊਟ ਕਰਾ ਕਰਦੇ ਸੀਗੇ 400 450 ਦੇ ਕਰੀਬ ਟਰੱਕ ਡਰਾਈਵਰਸ ਜਿਹੜੇ ਸੀਗੇ ਉਹ ਇਹਨਾਂ ਦੇ ਪੈਨਲਸ ਸੀਗੇ ਤੇ ਐਸਬੀਆਈ ਨੇ ਰਾਉਂਡ 391 ਕਿਜੀਸ ਆਫ ਮੈਥ ਤੇ 109 ਕੇਜੀ ਕੋਕੀਨ ਉਨ ਤੱਕ ਇਸ 카ਟਲ ਤੋਂ ਬਰਾਮਦ ਕਰ ਲਈ ਗਈ ਹੈ ਇਨਵੈਸਟੀਗੇਸ਼ਨ ਹੁਣ ਚੱਲ ਰਹੀ ਹੈ ਇਟਸ ਇਨੀਸ਼ੀਅਲ ਫੇਜ਼ ਆਫ ਇਨਵੈਸਟੀਗੇਸ਼ਨ ਜਦ ਕੁਝ ਚੀਜ਼ ਨਵੀਂ ਨਿਕਲ ਕੇ ਆਏਗੀ ਤੁਹਾਨੂੰ ਕੰਫਰਮ ਕਰ ਦਾਂਗੇ ਸਰ ਸ਼ਰਜਾ ਜਿਹਦਾ ਕੋਈ ਦੱਸਿਆ ਕਿ ਉਹ ਕੋਕੀਨ ਕਰਦਾ ਸੀ ਇੱਥੇ ਵੀ ਕਿ ਨਸ਼ੇ ਤੱਕ ਇਸ ਬਾਰੇ ਇਨੀਸ਼ੀਅਲ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਇਹ ਭੋਂਗ ਇਹਨ ਨਿਕਲਣਗੇ ਤੇ ਵੀ ਇਹ ਲਿੰਕਸ ਨਿਕਲਣਗੇ ਹੀ ਵਾਸ ਇਨ ਟੱਚ ਇੱਥੇ ਇਨ ਟੱਚ ਸੀਗਾ ਜਨਵਰੀ ਚ ਇਹਨਾਂ ਨੇ ਤਰਨ ਤਰਨ ਪੁਲਿਸ ਨੇ ਪਹਿਲਾਂ ਪੰਜ ਸ਼ੂਟਰ ਫੜੇ ਸੀ ਜਿਹੜੇ ਆਪਣੇ ਰਾਈਵਲ ਗੈਂਗ ਉਹ ਦੇ ਮੈਂਬਰਸ ਦਾ ਉਹਨਾਂ ਨੇ ਰਿਕੀ ਵੀ ਕੀਤੀ ਹੋਈ ਸੀਗੀ ਤੇ ਮਰਡਰ ਪਲਾਨ ਕੀਤੇ ਸੀਗੇ ਤੇ ਅਲੱਗ-ਅਲੱਗ ਥਾਵਾਂ ਤੋਂ ਇਹਨਾਂ ਨੇ ਪੰਜ ਸ਼ੂਟਰ ਫੜੇ ਸੀਗੇ ਤੇ ਉਸੇ ਕੇਸ 'ਚ ਇਹਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਹੁਣ ਉਹ ਬੈਕਰਨ ਬੀਆਰ ਮੈਂਸਟਰੀ ਹੈ ਜੀ ਕਿ ਨਹੀਂ ਪਤਾ ਅ ਕੈਨੇਡਾ ਦਾ ਪਿਆਰ ਹੈ ਕੈਨੇਡਾ ਦਾ ਪਿਆਰ ਹੈ ਸਭ ਕੁਛ ਰਮਾਂਡ ਵੀ ਲਿਆ ਗਿਆ ਸਾਡੀ ਪੁਲਿਸ ੜ ਮੰਡ ਲੈ ਰਹੀ ਹੈ ਜੀ ਤਿੰਨ ਪੇਸ਼ ਕਰਾ ਕੇ ਇਹਨੂੰ ਵਾਤ-ਵਾਤ ਪੁਲਿਸ ਨੂੰ ਮਾਰ ਲਿਆ ਜਾਏਗਾ ਜਿਹੜੇ ਤੁਸੀਂ ਲੋਕਲ ਲੋਕਲ ਲਿੰਕਸ ਦੀ ਗੱਲ ਕਰਦੇ ਹੋ ਉਹ ਫਿਰ ਸਾਨੂੰ ਬਹੁਤ ਉਮੀਦ ਹੈ ਜਿਹੜੇ ਉਥੇ ਆਪਰੇਟ ਕਰਦੇ ਆ ਇਹਨਾਂ ਦੇ ਉਧਰ ਵੀ ਆਪਣੇ ਇਧਰ ਦੇ ਬੰਦੇ ਲਿੰਕ ਦੇ ਵਿੱਚ ਹੋਣੇ ਉਹ ਸਾਰੇ ਲਿੰਕ ਆਪਾਂ ਕਢਾਲ ਕੇ ਕਿ ਵੀ ਸਿਰਫ ਉਧਰ ਹੀ ਕਾਰਤਲ ਚਲਾ ਰਹੇ ਆ ਕਿ ਇਧਰ ਦੀ ਵੀ ਵੇਚਣ ਦੀ ਕੋਸ਼ਿਸ਼ ਕਰ ਰਹੇ ਆ ਉਹ ਸਾਰਾ ਬਹਿ ਡਿਟੇਲਸ ਤੁਹਾਨੂੰ ਦੱਸਾਂਗੇ ਬਾਅਦ ਵਿੱਚ ਫਿਰੋਤੀਆਂ ਦਾ ਨੱਥੋ ਜਿਹੜਾ ਚੱਲ ਰਿਹਾ ਉਹਦੇ ਵਿੱਚ ਵੀ ਸੰਬੰਧ ਕੋਈ ਪਾਇਗੀ ਇਹਦੇ ਵਿੱਚ ਇਹ ਫਿਰੋਤੀਆਂ ਦੇ ਨਹੀਂ ਟਾਰਗੇਟਡ ਕਿਲਿੰਗ ਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਦੇ ਮੈਂਬਰਸ ਨੂੰ ਪਿੱਛੇ ਗ੍ਰਿਫਤਾਰ ਕੀਤੇ ਸੀਗੇ ਤੇ ਹੁਣ ਇਹ ਸਾਡੇ ਗ੍ਰਿਫਤ ਚ ਆ ਗਿਆ ਤੇ ਬਾਕੀ ਹੋਰ ਇਹਦੇ ਨੈਟਵਰਕ ਦੇ ਕਿਹੜੇ ਬੰਦੇ ਨੇ ਕਿ ਭਈ ਫਿਰੋਦੀਆ ਕੋਲਾ ਦੇ ਵਿੱਚ ਵੀ ਇਨਵੋਲ ਸੀਗੇ ਉਹ ਸਾਰਾ ਫਿਰ ਜਾਂਚ ਦਾ ਵਿਸ਼ਾ ਹੈ ਸਾਨੂੰ ਤਿਆਰ ਬਰਾਮਦ ਹੋਵੇ ਸਾਨੂੰ ਉਮੀਦ ਹੈ ਕਿ ਹੋ ਜਾਣਗੇ